Hello guys, welcome to Ronnie Kahlon channel. ਅੱਜ ਰਣਿੰਦਰ ਨੇ ਵਿਜ਼ਿਟ ਕੀਤਾ A K Barber Shop in London, Ontario, Canada ਦੇ ਵਿੱਚ। ਐਕਚੁਅਲੀ ਰਣਿੰਦਰ ਨੂੰ ਚਾਹੀਦਾ ਸੀਗਾ ਹੇਅਰ ਕੱਟ ਤੇ ਅਸੀਂ ਉਹਦੇ ਹੇਅਰ ਕੱਟ ਦੇ ਲਈ ਸਰਚਿੰਗ ਮਾਰੀ ਤੇ ਸਭ ਤੋਂ ਜ਼ਿਆਦਾ ਰਿਵਿਊਜ਼ ਸਾਨੂੰ ਮਿਲਿਆ ਕਿ ਏ ਕੇ ਬਾਰਬਰ ਸ਼ਾਪ ਦੇ। ਸੋ ਅਸੀਂ ਅਪਾਇੰਟਮੈਂਟ ਬੁੱਕ ਕੀਤੀ ਐਂਡ ਐਟ ਏ ਟਾਈਮ ਸਾਨੂੰ ਟਾਈਮ ਮਿਲ ਗਿਆ ਤੇ ਉਸ ਤੋਂ ਬਾਅਦ ਰਣਿੰਦਰ ਨੂੰ ਲੈ ਕੇ ਗਏ। ਉੱਥੇ ਵੀਰ ਜੀ ਨੇ ਉਹਨੂੰ ਨਾਲ ਬਹੁਤ ਵਧੀਆ ਡੀਲ ਕੀਤਾ ਤੇ ਇਹਨੇ ਪਿਆਰ ਨਾਲ ਕਟਿੰਗ ਕੀਤੀ ਕਿ ਰਣਿੰਦਰ ਨੇ ਫਸਟ ਟਾਈਮ ਇਹਨੇ ਆਰਾਮ ਨਾਲ ਬੈਠ ਕੇ ਕਟਿੰਗ ਕਰਵਾਈ ਹੋਣੀ ਆ। ਤੇ ਲਾਸਟ ਦੇ ਵਿੱਚ ਵੇਖਿਓ ਕਿ ਰਣਿੰਦਰ ਨੂੰ ਇੱਕ ਕੰਪਲੀਮੈਂਟਰੀ ਹੈ ਜਿਹੜਾ ਸਟਾਈਲਿਸ਼ ਕੱਟ ਮਿਲਿਆ। ਤੇ ਰਣਿੰਦਰ ਦੀ ਨਿਊ ਲੁੱਕ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਨੂੰ ਤੇ ਰਣਿੰਦਰ ਦੀ ਜਿਹੜੀ ਸਟਾਈਲਿਸ਼ ਕੱਟ ਆ, ਬਹੁਤ ਜ਼ਿਆਦਾ ਪਿਆਰਾ ਲੱਗਿਆ। ਤੇ ਚੈਨਲ ਨੂੰ ਪਿਆਰ ਕਰਨ ਦੇ ਲਈ, ਸਬਸਕ੍ਰਾਈਬ ਕਰਨ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you, thank you A K Barber Shop for new look.
ਵੇਖਿਓ ਕਿੰਨੀ ਸੋਹਣੀ ਹੋ ਰਹੀ ਆ। ਮੇਰੇ ਤਾਂ ਛੋਟੇ ਹੋ ਰਹੇ ਨੇ ਪਾਪਾ।
ਸੈਫੀ ਤੋਂ ਪੁਆਇੰਟ ਫਾਈਵ ਹੀ ਕਰਾਈ ਜਾਣਾ ਸਾਰਿਆਂ, ਪੁਆਇੰਟ ਫਾਈਵ ਕਰਾਈ ਜਾਣਾ ਓਕੇ ਕੰਮ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। Thank you. ਨੀਚੇ ਕਰੋ, ਨੀਚੇ। ਹਿੱਲਣਾ ਨਹੀਂ, ਹਿੱਲਣਾ ਨਹੀਂ। ਇਹ ਵੀ ਬਹੁਤ ਹੁਣ ਘੱਟ ਚੱਲਦਾ।